ਕਹਿੰਦੇ ਗੋਇੰਦਵਾਲ। ਫਿਰ ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਦੁਨੀਆ ਨੂੰ ਦੇਖਿਆ ਕਿ ਦੁਨੀਆ ਕਰਲਾਉਂਦੀ ਪਈ ਆ। ਹਰ ਇੱਕ ਦੀ 84 ਕੱਟਣ ਵਾਸਤੇ ਗੁਰਦੇਵ ਨੇ ਇੱਕ ਨਿਸ਼ਚਾ, ਇੱਕ ਸੰਬੰਧ ਜਿਹੜਾ ਬਣਾਉਣਾ ਕੀਤਾ। ਕਿਉਂਕਿ ਜੇ ਆਪਾਂ ਹੁਣ ਕਹੀਏ ਨਾ ਭਾਈ ਫਲਾਨਿਆਂ ਇੰਨੀ ਬਾਣੀ ਪੜ੍ਹ ਲਾ ਤੇ 84 ਕੱਟੀ ਜਾਵੇਗੀ, ਨਹੀਂ, ਕਿਉਂਕਿ ਉਹਦੇ ਵਾਸਤੇ ਕੋਈ ਨਾ ਕੋਈ ਸਾਧਨ ਚਾਹੀਦਾ। ਹੁਣ ਇਹੋ ਹੀ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਇੱਕ ਸਾਧਨ ਬਣਾ ਦਿੱਤਾ। ਇੱਕ ਤੇ ਗੋਇੰਦਵਾਲ ਜਿੱਥੇ ਭੂਤਾਂ ਤੇ ਪ੍ਰੇਤਾਂ ਦਾ ਵਾਸਾ ਸੀ, ਕਹਿੰਦੇ ਲੋਕ ਕਹਿੰਦੇ ਭੂਤ ਬੜੇ ਰਹਿੰਦੇ ਸੀ ਉੱਥੇ, ਬਿਆਸਾ ਦਾ ਦਰਿਆ। ਇੱਕ ਉਹ ਨਗਰ ਵਸਾਇਆ ਗੋਂਦੇ ਦੇ ਨਾਂ ਤੇ ਗੋਇੰਦਵਾਲ, ਜਿਹਦੀ ਧਰਤੀ ਸੀ, ਇਹ ਜ਼ਮੀਨ ਸੀ। ਫਿਰ ਉੱਥੇ ਸਤਿਗੁਰੂ ਨੇ ਦੂਜਾ ਪਰਉਪਕਾਰ ਕੀਤਾ ਕਿ ਇੱਥੇ ਇੱਕ ਉਹਨੇ ਇੱਕ ਬੌਲੀ ਤਿਆਰ ਕੀਤੀ। ਹੁਣ ਉਸ ਵਕਤ ਪਾਣੀ ਦੇ ਨੇੜੇ ਹੀ ਹੋਏਗਾ, ਬਹੁਤ ਡੂੰਘੀ ਸਿੱਖ ਸੰਗਤਾਂ ਤੋਂ ਬੌਲੀ ਤਿਆਰ ਕਰਵਾਈ ਸੇਵਾ ਕਰਨ ਵਾਸਤੇ। ਹੁਣ ਉਸ ਸਮੇਂ ਕੋਈ ਵੀ ਹਜੇ ਸਰੋਵਰ ਤਿਆਰ ਨਹੀਂ ਸੀ ਕਿਸੇ ਬੰਨੇ। ਬਿਆਸਾ ਦੇ ਦਰਿਆ ਤੋਂ ਪਾਣੀ ਲਿਆਂਦਾ ਜਾਂਦਾ ਸੀ ਗੋਇੰਦਵਾਲ ਵੀ, ਵਾਹਿਗੁਰੂ ਖਡੂਰ ਸਾਹਿਬ। ਹੁਣ ਸਤਿਗੁਰਾਂ ਨੇ ਉਹ ਬੌਲੀ ਤਿਆਰ ਕਰਵਾਈ। ਬੌਲੀ ਤਿਆਰ ਕਰਵਾ ਕੇ ਫਿਰ ਸਤਿਗੁਰਾਂ ਨੇ ਉਸ ਬੌਲੀ ਦੀਆਂ 84 ਪੌੜੀਆਂ ਬਣਾ ਦਿੱਤੀਆਂ। ਭਾਵ ਸਤਿਗੁਰ ਕਹਿੰਦੇ ਕਿ 84 ਲੱਖ ਜੂਨਾਂ ਤੇ 84 ਕੱਟਣ ਵਾਸਤੇ 84 ਪੌੜੀਆਂ ਬਣਾਤੀਆਂ, ਬੌਲੀ ਸਾਹਿਬ ਦੀਆਂ ਰਚ ਦਿੱਤੀਆਂ। ਹੁਣ 84 ਪੌੜੀਆਂ ਬਣਾਈਆਂ ਗਈਆਂ, ਗੁਰਮੁਖ 84 ਵਾਰ ਕਹਿੰਦੇ ਜਿਹੜੇ ਗੁਰਮੁਖ ਜਨ ਨੇ 84 ਵਾਰ ਸਣੇ ਕੇਸ਼ੀ ਇਸ਼ਨਾਨ ਕਰਕੇ ਜਪਜੀ ਸਾਹਿਬ ਦੇ ਪਾਠ 84 ਕਰਨ, ਭਾਵ ਕਿ ਇੱਕ ਇੱਕ ਪੌੜੀ ਇੱਕ ਇੱਕ ਪਾਠ ਕਰਦੇ, ਇੱਕ ਪੌੜੀ ਤੇ ਇੱਕ ਜਪਜੀ ਸਾਹਿਬ ਦਾ ਪਾਠ, ਉਹਨਾਂ ਤੇ ਸਤਿਗੁਰਾਂ ਦੀ ਕਿਰਪਾ ਹੋਏਗੀ। ਇਸੇ ਤਰ੍ਹਾਂ ਉਹਨਾਂ ਦੀ ਕਹਿੰਦੇ ਜਿਸ ਤਰ੍ਹਾਂ ਇਹ 84 ਜਪਜੀ ਸਾਹਿਬ ਦੇ ਪਾਠ ਕਰਨਗੇ, 84 ਪੌੜੀਆਂ, ਇੱਕ ਪੌੜੀ ਤੇ ਇੱਕ ਜਪਜੀ ਸਾਹਿਬ ਦਾ ਪਾਠ। ਜਿਸ ਤਰ੍ਹਾਂ ਹੁਣ ਪੌੜੀ ਚੜ੍ਹਨੀ ਹੋਵੇ ਨਾ ਆਪਾਂ, ਤੇ ਪੌੜੀ ਤੇ ਚੜ੍ਹਨ, ਇਹ ਵਾਹਿਗੁਰੂ ਕਮਰੇ ਤੇ ਚੜ੍ਹਨ ਵਾਸਤੇ ਜਾਂ ਕੋਠੇ ਤੇ ਚੜ੍ਹਨ ਵਾਸਤੇ ਪੌੜੀ ਦੀ ਲੋੜ ਵਾ। ਇਸੇ ਤਰ੍ਹਾਂ ਸਤਿਗੁਰ ਕਹਿੰਦੇ 84 ਲੱਖ ਦੀਆਂ ਇਹ ਪੌੜੀਆਂ ਨੇ। ਹੁਣ 84 ਕੱਟਣ ਵਾਸਤੇ ਸਤਿਗੁਰ ਕਹਿੰਦੇ ਇੱਕ ਪੌੜੀ ਤੇ ਚੜ੍ਹੇਗਾ, ਇੱਕ 84 ਕੱਟੀ ਗਈ। ਦੂਸਰੀ ਪੌੜੀ ਤੇ ਜਪਜੀ ਸਾਹਿਬ ਦਾ ਪਾਠ ਕੇਸ਼ੀ ਇਸ਼ਨਾਨ ਕਰਕੇ ਕਰੇਗਾ, ਦੂਸਰੀ ਪੌੜੀ ਕੱਟੀ ਜਾਵੇਗੀ। ਇਸ ਤਰ੍ਹਾਂ ਸਤਿਗੁਰ ਕਹਿੰਦੇ ਤੁਹਾਡੀ 84 ਜਿਹੜੀ ਇਹ ਕੱਟ ਦਿੱਤੀ ਜਾਵੇਗੀ। ਗੋਇੰਦਵਾਲ ਸਾਹਿਬ ਵਿਖੇ ਗੁਰੂ ਅਮਰਦਾਸ ਮਹਾਰਾਜ ਸਭ ਜੀਆਂ ਦਾਨ ਦੇ ਰਹੇ ਨੇ, ਜਿਨ੍ਹਾਂ ਗੁਰਾਂ ਦੇ ਸੱਜੇ ਪਾਸੇ ਲక్ష్ਮੀ ਖੜੀ ਰਹਿੰਦੀ ਆ, ਦੂਸਰੇ ਪਾਸੇ ਸਿੱਧੀਆਂ ਸਨਮੁਖ ਖੜੀਆਂ ਰਹਿੰਦੀਆਂ। ਗੁਰੂ ਅਮਰਦਾਸ ਮਾਂ ਦੇ ਰਿੱਧੀਆਂ ਖੱਬੇ ਪਾਸੇ ਵਸਦੀਆਂ ਨੇ, ਜੋ ਜੋਗੀ ਜਤੀ ਨੂੰ ਮੋਹਿਤ ਕਰਨ ਵਾਲੀਆਂ, ਉਹ ਗੁਰੂ ਜੀ ਦੀ ਮੁਖਾਰ ਬਿੰਦ ਤੋਂ ਤੱਕਦੀਆਂ ਰਹਿੰਦੀਆਂ ਕਿ ਗੁਰੂ ਜੀ ਸਾਨੂੰ ਕੋਈ ਆਗਿਆ ਕਰਨ, ਪਰ ਗੁਰੂ ਜੀ ਤਿਆਗੀ ਨੇ। ਹੁਣ ਇੱਕ ਬੰਨੇ ਗੁਰੂ ਦੇ ਪਾਸ ਮਾਇਆ ਖੜੀ ਮੋਹਣੀ, ਦੂਸਰੇ ਪਾਸੇ ਗੁਰੂ ਸਾਹਿਬ ਜੀ ਦੇ ਪਾਸ ਰਿੱਧੀਆਂ ਖੜੀਆਂ ਨੇ। ਬਸ ਇਹੀ ਤੱਕਦੀਆਂ ਰਹਿੰਦੀਆਂ ਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਿਹੜੇ ਵੇਲੇ ਸਾਨੂੰ ਹੁਕਮ ਕਰਨ, ਅਸੀਂ ਚਲੇ ਜਾਈਏ। ਤੱਕਦੀਆਂ ਰਹਿੰਦੀਆਂ ਕਿਹੜੇ ਵੇਲੇ ਆਗਿਆ ਦੇਣ ਸਾਨੂੰ। ਪਰ ਗੁਰੂ ਅਮਰਦਾਸ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕੋਈ ਚੀਜ਼ ਪਸੰਦ ਨਹੀਂ ਕਰਦੇ। ਕਹਿੰਦੇ ਰਸਤਾਂ ਦੇ ਗੱਡੇ ਦਰਵਾਜ਼ੇ ਤੇ ਖੜੇ ਰਹਿੰਦੇ ਨੇ ਹਰ ਵਕਤ, ਪਰ ਗੁਰੂ ਜੀ ਲੋੜ ਅਨੁਸਾਰ ਅੰਗੀਕਾਰ ਕਰਦੇ ਨੇ। ਕਹਿੰਦੇ ਲੋਕ ਸਿੱਖ ਸੰਗਤਾਂ ਗੋਇੰਦਵਾਲ ਨਾ ਗੱਡੇ ਭਰ ਕੇ ਰਾਸ਼ਨ ਦੇ ਲੈ ਕੇ ਆਉਂਦੇ, ਪਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਕਿ ਜਿੰਨੀ ਰਸਤ ਦੀ ਲੋੜ ਓਨੀ ਲੈਣੀ, ਵੱਧ ਨਹੀਂ ਲੈਣੀ। ਹੁਣ ਗੱਡਿਆਂ ਦੇ ਗੱਡੇ ਖਲੋਤੇ ਰਹਿੰਦੇ ਨੇ ਰਸਤਾਂ ਦੇ, ਲੋਕ ਕਹਿੰਦੇ ਸਾਡਾ ਗੱਡਾ ਅੰਗੀਕਾਰ ਕਰੋ, ਪਰ ਸਤਿਗੁਰ ਜਿੰਨੀ ਕੁ ਲੋੜ ਓਨੀ ਕੁ ਵਰਤਦੇ ਨੇ। ਜਿੰਨੀ ਰਸਤ ਲੈਂਦੇ ਨੇ ਉਹਦੇ ਨਾਲ ਦਿਨ ਚੜ੍ਹਨ ਤੋਂ ਸਵਾ ਪਹਿਰ ਰਾਤ ਗਈ ਤੱਕ ਲੰਗਰ ਚਲਾਉਂਦੇ ਰਹਿੰਦੇ। ਫਿਰ ਬਚਿਆ ਲੰਗਰ ਪਸ਼ੂਆਂ ਨੂੰ ਪਾ ਦਿੱਤਾ ਜਾਂਦਾ, ਪਸ਼ੂਆਂ ਤੋਂ ਬਚ ਜਾਵੇ ਤੇ ਦਰਿਆ ਬਿਆਸਾ ਦਰਿਆ ਦੇ ਵਿੱਚ ਮੱਛੀਆਂ ਨੂੰ ਪਾ ਦਿੱਤਾ ਜਾਂਦਾ। ਰਾਤ ਨੂੰ ਪਾਣੀ ਦੇ ਘੜੇ ਜਿਹੜੇ ਆ ਉਹ ਗੁਰੂ ਅਮਰਦਾਸ ਮਹਾਰਾਜ ਮੂਧੇ ਕਰਵਾ ਦਿੰਦੇ ਨੇ। ਐਸੇ ਗੁਰੂ ਜੀ ਨਿਵਰਤੀ ਦੇ ਮਾਲਕ ਨੇ।
ਬਾਜਿਦ ਕਰ ਦਾਨੇ ਸਿੱਧ ਸਨਮੁਖ ਮੁਖ ਜੋਵੈ, ਰਿੱਧ ਬਾਸੇ ਬਹਾਂਗ ਜੋ ਤੀਨ ਲੋਕ ਤਰ ਮੋਹ। ਗੁਰੂ ਜੀ ਅੰਤ ਤਿਆਗੀ ਨੇ। ਗੁਰੂ ਜੀ ਦੇ ਦਰਸ਼ਨ ਨੂੰ ਜੈਸੀ ਭਾਵਨਾ ਕਰਕੇ ਮਨੁੱਖ ਆਉਂਦਾ, ਸਤਿਗੁਰੂ ਜੀ ਉਹ ਉਸ ਮਨੁੱਖ ਦੀ ਉਹੀ ਭਾਵਨਾ ਪੂਰੀ ਕਰ ਦਿੰਦੇ। ਖੰਡੇ ਸੈਰੀ ਦੇ ਕਮਤ ਕੀਤਾ, ਕਹਿੰਦੇ ਮੈਨੂੰ ਅਸ਼ਟਭੁਜੀ ਨੇ ਦਰਸ਼ਨ ਕਰਾਉਣ ਲਈ ਕਹਿੰਦੇ ਮਾਈ ਦੇ ਨੂੰ ਕੀਤਾ ਸੀ, ਮੈਨੂੰ ਭਗਵਾਨ ਕ੍ਰਿਸ਼ਨ ਦੇ ਸਰਗੁਣ ਸਰੂਪ ਵਿੱਚ ਦਰਸ਼ਨ ਹੋਣ, ਉਹਨਾਂ ਨੂੰ ਉਵੇਂ ਹੀ ਕਿਤੇ ਦਰਸ਼ਨ ਕਰਵਾਏ। ਇਸ ਪ੍ਰਕਾਰ ਜੈਸਾ ਵੀ ਕੋਈ ਉਪਾਸ਼ਕ ਆਉਂਦਾ ਸੀ, ਉਸ ਨੂੰ ਉਸੇ ਉਪਾਸ਼ਕ ਅਨੁਸਾਰ ਦਰਸ਼ਨ ਦੇ ਦੇ। ਮੈਣੀ ਪੰਡਤ ਦਾ ਹੰਕਾਰ ਤੋੜਿਆ, ਪ੍ਰੇਮੇ ਕੋਹੜੀ ਜੈਸੇ ਰਾਜੀ ਕੀਤੇ ਗਏ। ਉਸ ਤੋਂ ਮਥੋ ਮਥਾਰੀ ਮੁਰਾਰੀ ਨਾਮ ਰੱਖ ਕੇ ਉਹਨੂੰ ਮੰਜੀ ਬਖਸ਼ੀ। ਕਹਿੰਦੇ ਇੱਕ ਦੁਆਬੇ ਦੇ ਵਿੱਚ ਰਹਿਣ ਵਾਲਾ ਚੌਧਰੀ, ਕਹਿੰਦੇ ਦੁਆਬੇ ਵਿੱਚ ਇੱਕ ਚੌਧਰੀਆਂ ਦੀ ਤਲਵੰਡੀ ਪੈਂਦੀ ਆ। ਉਹ ਚੌਧਰੀਆਂ ਦੀ ਤਲਵੰਡੀ ਤੋਂ ਇੱਕ ਰਹਿਣ ਵਾਲਾ ਗੁਰੂ ਕਾ ਪਿਆਰਾ ਇੱਕ ਲੰਗੜਾ ਸਿੱਖ, ਜੋ ਕਹਿੰਦੇ ਬਿਆਸਾ ਪਾਰ ਕਰਕੇ ਹਰ ਰੋਜ਼ ਗੁਰੂ ਜੀ ਲਈ ਕਹਿੰਦੇ ਲੰਗਰ ਵਿੱਚ ਸ਼ਰਧਾ ਦੇ ਨਾਲ ਆਪਣੇ ਘਰੋਂ ਦਹੀਂ ਤਿਆਰ ਕਰਕੇ ਲੈ ਕੇ ਆਉਂਦਾ ਸੀ, ਪਰ ਉਹ ਡੰਗੋਰੀ ਨਾਲ ਤੁਰਦਾ ਸੀ। ਇੱਕ ਦਿਨ ਕਹਿੰਦੇ ਪਿੰਡ ਦੇ ਨੰਬਰਦਾਰ ਜਿਹੜਾ ਸੀ ਨਾ ਉਹਦੇ ਪਿੰਡ ਦਾ, ਉਹਨੇ ਉਹਦੇ ਕੋਲੋਂ ਡੰਗੋਰੀ ਖੋਹ ਲਈ। 2-3 ਘੰਟੇ ਉਹਨੂੰ ਖਿਝਾਉਂਦਾ ਰਿਹਾ, ਕਿਹਾ, ਕਹਿੰਦਾ ਗੁਰੂ ਜੀ ਸਾਹਿਬ ਤੇਰੇ ਕਹਿੰਦੇ ਰੋਗੀਆਂ ਦੇ ਰੋਗ ਨਿਵਰਤ ਕਰ ਦਿੰਦੇ ਨੇ, ਕਿ ਤੂੰ ਹਰ ਰੋਜ਼ ਇੱਥੇ ਜਾਂਦਾ ਵਾਂ, ਕਿ ਤੇਰਾ ਸਤਿਗੁਰ ਰੋਗ ਨਹੀਂ ਠੀਕ ਕਰਦੇ, ਤੇਰੀ ਲੱਤ ਨਹੀਂ ਠੀਕ ਕਰਦੇ। ਕੀ ਗੱਲ, ਤੇਰੀ ਲੱਤ ਠੀਕ ਨਹੀਂ ਕਰ ਸਕਦੇ ਉਹ? ਸਿੱਖ ਨੇ ਕਿਹਾ ਕਿ ਮੈਂ ਕਦੀ ਗੁਰੂ ਨੂੰ ਕਿਹਾ ਹੀ ਨਹੀਂ ਭਾਈ। ਜਦੋਂ ਉਸਨੇ ਡੰਗੋਰੀ ਵਾਪਸ ਦਿੱਤੀ ਤਾਂ ਸਿੱਖ ਜਿਹੜਾ ਸੀ ਨਾ, ਬੜੀ ਛੇਤੀ ਦੇ ਨਾਲ, ਕਾਹਲੀ ਦੇ ਨਾਲ ਕਹਿੰਦੇ ਦਹੀਂ ਲੈ ਕੇ ਚੱਲਿਆ। ਇੱਧਰ ਦੀਵਾਨਾਂ ਦੀ ਸਮਾਪਤੀ ਹੋ ਗਈ। ਸਾਰੇ ਲੰਗਰ ਵਿੱਚ ਸੰਗਤਾਂ ਨੂੰ ਪ੍ਰਸ਼ਾਦਾ ਵਰਤਾ ਦਿੱਤਾ ਗਿਆ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਅੱਗੇ ਵੀ ਕਹਿੰਦੇ ਪ੍ਰਸ਼ਾਦਾ ਪਰੋਸ ਕੇ ਰੱਖ ਦਿੱਤਾ ਗਿਆ। ਹੁਣ ਜਿੰਨੀਆਂ ਵੀ ਸੰਗਤਾਂ ਪੰਗਤ ਵਿੱਚ ਬੈਠੀਆਂ ਨੇ, ਕਿਉਂਕਿ ਗੁਰੂ ਦਾ ਹੁਕਮ ਹੀ ਪੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕਣਾ, ਇਹ ਗੁਰੂ ਨਾਨਕ ਸਾਹਿਬ ਨੇ ਪੰਗਤ ਚਲਾਈ।
ਹੁਣ ਸੰਗਤਾਂ ਦੇਖਦੀਆਂ ਪਈਆਂ ਕਿ ਗੁਰੂ ਸਾਹਿਬ ਜੀ ਕਦੋਂ ਪ੍ਰਸ਼ਾਦਾ ਛਕਣ ਤੇ ਹੀ ਛਕੀਏ, ਉਡੀਕ ਕਰਦੀਆਂ ਨੇ। ਅਸੀਂ ਮੁਖ ਵਿੱਚ ਕਿਹੜੇ ਵੇਲੇ ਗੁਰਾਈ ਪਾਈਏ, ਪਰ ਗੁਰੂ ਜੀ ਇਸ ਉਡੀਕ ਵਿੱਚ ਹਨ। ਲਾਂਗਰੀ ਨੇ ਆਣ ਕੇ, ਜਿਹੜਾ ਲਾਂਗਰੀ ਸਿੰਘ ਨੇ ਆਣ ਕੇ ਕਿਹਾ, ਸਤਿਗੁਰੂ ਜੀ ਆਪ ਭੋਜਨ ਛਕੋ। ਗੁਰੂ ਜੀ ਕਹਿਣ ਲੱਗੇ, ਸਾਡਾ ਇੱਕ ਸ਼ਰਧਾ ਵਾਲਾ ਸਿੱਖ ਦਹੀਂ ਲੈ ਕੇ ਨਹੀਂ ਆਇਆ ਹਜੇ, ਬੜੀ ਦੇਰੀ ਤੋਂ ਅਸੀਂ ਉਸ ਨੂੰ ਉਡੀਕ ਰਹੇ ਹਾਂ। ਥੋੜੀ ਦੇਰ ਤੱਕ ਸਿੱਖ ਵੀ ਆਣ ਪਹੁੰਚਾ, ਦਹੀਂ ਗੁਰਾਂ ਦੇ ਅੱਗੇ ਭੇਟਾ ਕੀਤਾ। ਗੁਰੂ ਜੀ ਨੇ ਪ੍ਰਸ਼ਾਦਾ ਛਕ ਕੇ ਪਿੱਛੋਂ ਸਿੱਖ ਨੂੰ ਬੁਲਾਇਆ ਤੇ ਕਿਹਾ, ਭਾਈ ਦੇਰ ਕਿਉਂ ਲੱਗੀ ਅੱਜ? ਤਾਂ ਸਿੱਖ ਨੇ ਰਸਤੇ ਦੀ ਸਾਰੀ ਵਾਰਤਾ ਦੱਸੀ ਕਿ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਮੇਰੇ ਪਿੰਡ ਦਾ ਨੰਬਰਦਾਰ ਇੱਕ ਚੌਧਰੀ ਮੈਨੂੰ ਇਉਂ ਕਹਿੰਦਾ, ਉਹਨੇ ਮੇਰੇ ਡੰਗੋਰੀ ਖੋਹ ਲਈ ਆ ਤੇ ਨਾਲੇ ਮੈਨੂੰ ਕਹਿੰਦਾ ਗੁਰੂ ਤੇਰੀ ਲੱਤ ਠੀਕ ਨਹੀਂ ਕਰ ਸਕਦਾ। ਤਾਂ ਗੁਰੂ ਜੀ ਕਹਿੰਦੇ ਕਿ ਸਾਨੂੰ ਵੀ ਤੇਰੀ ਲੱਤ ਠੀਕ ਕਰਨ ਦਾ ਖਿਆਲ ਹੀ ਕੋਈ ਨਹੀਂ ਆਇਆ ਸੱਜਣਾ। ਹੁਣ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਵੇਖੋ, ਐਵੇਂ ਨਹੀਂ ਗੁਰੂ ਅੰਗਦ ਦੇਵ ਮਹਾਰਾਜ ਨੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗੱਤਿਆਂ ਦੇ ਗਤ, ਨਿਪੱਤਿਆਂ ਦੇ ਪਾਤੇ, ਇਵੇਂ ਨਹੀਂ ਕਹਿ ਦਿੱਤਾ। ਇਵੇਂ ਨਹੀਂ 12 ਵਾਰ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਦਿੱਤੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ, ਗਰੀਬ ਨਵਾਜ਼ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ, ਭਾਈ ਤੇਰੀ ਲੱਤ ਠੀਕ ਕਰਦਾ ਸਾਨੂੰ ਕਦੇ ਕੋਈ ਖਿਆਲ ਹੀ ਨਹੀਂ ਆਇਆ। ਸਤਿਗੁਰ ਕਹਿਣ ਲੱਗੇ, ਜਾ ਫਿਰ ਦਰਿਆ ਦੇ ਕੰਢੇ ਤੇ ਨਾ ਸਾਹੂ ਹੁਸੈਨ ਪਾਸ ਜਾ, ਉਸ ਨੂੰ ਕਹੀਂ ਕਿ ਗੁਰੂ ਜੀ ਨੇ ਕਿਹਾ ਕਿ ਮੇਰੀ ਲੱਤ ਠੀਕ ਕਰ ਦਿਓ। ਕਹਿੰਦੇ ਹੁਸੈਨ ਪਾਸ ਕੋਈ ਨਹੀਂ ਜਾਂਦਾ ਸੀ। ਅੱਜ ਵੀ ਆਪਾਂ ਗੋਇੰਦਵਾਲ ਸਾਹਿਬ ਜਾਈਏ ਨਾ, ਤੇ ਗੋਇੰਦਵਾਲ ਸਾਹਿਬ ਤੋਂ ਜਦੋਂ ਇੱਧਰ ਬਾਹਰ ਨੂੰ ਇੱਕ ਸੜਕ ਨਿਕਲਦੀ ਆ, ਅੱਜ ਵੀ ਉਹ ਉੱਥੇ ਅਸਥਾਨ ਬਣਿਆ ਹੋਇਆ। ਕਹਿੰਦੇ ਉਹ ਪੀਰ ਸੀ, ਉਹ ਨਾਂ ਸੀ ਹੁਸੈਨ ਪਾਸ ਪੀਰ। ਉਹਦੇ ਪਾਸ ਕਹਿੰਦੇ ਕੋਈ ਨਹੀਂ ਜਾਂਦਾ, ਉਹ ਬੰਦਗੀ ਵਾਲਾ ਸੀ, ਸਿਮਰਨ ਵਾਲਾ ਸੀ, ਬੰਦਗੀ ਵਾਲਾ ਸੀ ਉਹ ਪੀਰ। ਉਹਦੇ ਪਾਸ ਕੋਈ ਨਹੀਂ ਜਾਂਦਾ ਸੀ, ਕਿਉਂਕਿ ਉਹ ਨਾ ਕਹਿੰਦੇ ਬਹੁਤ ਜ਼ਿਆਦਾ ਸੁਭਾਅ ਦਾ ਗਰਮ ਸੀ, ਜਿਹੜਾ ਕਿ ਉਹਦੇ ਕੋਲ ਚਲੇ ਜਾਂਦਾ ਸੀ ਉਹ ਕੁੱਟਦਾ ਬੜਾ ਸੀ। ਇਸ ਕਰਕੇ ਕੋਈ ਡਰਦਾ ਜਾਂਦਾ ਨਹੀਂ ਸੀ। ਜਦੋਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਨਾ, ਭਾਈ ਜਾ ਹੁਸੈਨ, ਪੀਰ ਹੁਸੈਨ ਨੂੰ ਜਾ ਕੇ ਕਹਿ ਮੇਰੀ ਲੱਤ ਠੀਕ ਕਰ ਦੇ। ਉਹ ਸਿੱਖ ਵਿਚਾਰਾ ਲੰਗੜਾ ਸੀ, ਡਰਦਾ ਡਰਦਾ ਕਹਿੰਦੇ ਉਹਦੇ ਪਾਸ ਗਿਆ। ਉਹ ਬੈਠਾ ਸੀ, ਉਹਨੂੰ ਜਾ ਕੇ ਸਾਰੀ ਗੱਲ ਦੱਸੀ ਕਿ ਮੈਨੂੰ ਗੁਰੂ ਅਮਰਦਾਸ ਮਹਾਰਾਜ ਨੇ ਭੇਜਿਆ ਵਾ, ਮੇਰੀ ਆਵੇ ਪੌੜੀ ਦੇ ਨਾਲ ਤੁਰਦਾ, ਮੇਰੀ ਲੱਤ ਠੀਕ ਕਰ ਦੇ। ਜਦੋਂ ਇੰਨੀ ਗੱਲ ਉਹਨੂੰ ਕਹੀ ਨਾ, ਕਹਿੰਦੇ ਉਹ ਕ੍ਰੋਧ ਵਿੱਚ ਆ ਗਿਆ। ਸਾਹੁ ਹੁਸੈਨ ਕ੍ਰੋਧ ਵਿੱਚ ਆਣ ਕੇ ਨਾ ਆਪਣੀ ਉਹਨੇ ਸਲੋਤਰ, ਉਹਦੇ ਕੋਲ ਇੱਕ ਸਲੋਤਰ ਹੁੰਦਾ ਸੀ ਡੰਡਾ, ਜਿਹਨੂੰ ਆਪਾਂ ਮੂੰਗਲੀ ਵੀ ਕਹਿ ਦਿੰਦੇ। ਕਹਿੰਦੇ ਉਹਨੇ ਆਪਣਾ ਸਲੋਤਰ ਚੱਕਿਆ, ਮੂੰਗਲੀ ਚੱਕੀ। ਹੁਣ ਉਹ ਸਿੱਖ ਵਿਚਾਰਾ ਜਿਹੜਾ ਸੀ ਲੰਗੜਾ, ਆਪਣੀ ਪੌੜੀ ਛੱਡ ਕੇ ਕਹਿੰਦੇ ਡਰਦਾ ਮਾਰਾ ਕਹਿੰਦੇ ਭੱਜ ਗਿਆ। ਹੁਣ ਡੰਗੌਰੀ ਦਾ ਉਹਨੂੰ ਖਿਆਲ ਹੀ ਨਾ ਹੁਣ, ਕਿਉਂਕਿ ਜਦੋਂ ਉਹਨੇ ਮੁੰਗਲਾ ਚੁੱਕਿਆ ਕੁੱਟਣ ਵਾਸਤੇ ਉਹਨੂੰ, ਉਹ ਸਿੱਖ ਦੀ ਕਹਿੰਦੇ ਡੰਗੋਰੀ ਦਾ ਉਹਨੂੰ ਖਿਆਲ ਹੀ ਨਹੀਂ ਆਇਆ। ਕਹਿੰਦੇ ਉਹ ਜਿਉਂ ਦੌੜਿਆ ਹੀ। ਕੁਝ ਕੁ ਦੂਰ ਜਾ ਕੇ ਉਹਨੇ ਵੇਖਿਆ ਕਿ ਲੱਤ ਮੇਰੀ ਠੀਕ ਹੋਈ ਦੇਖੀ, ਬੜੀਆਂ ਹੀ ਛਾਲਾਂ ਮਾਰੇ ਕਿ ਮੈਂ ਤੇ ਪਹਿਲਾਂ ਡੰਗੌਰੀ ਨਾਲ ਗਿਆ ਸਾਂ, ਪੌੜੀ ਨਾਲ ਗਿਆ ਸਾਂ, ਅਤੇ ਮੈਂ ਉੱਦਾਂ ਹੀ ਦੌੜ ਕੇ ਆ ਗਿਆ, ਖਿਆਲ ਹੀ ਨਹੀਂ ਆਇਆ ਕੋਈ ਡੰਗੌਰੀ ਦਾ ਮੈਨੂੰ। ਫਿਰ ਕਹਿੰਦੇ ਵਾਪਸ ਗਿਆ, ਸਾਹੁ ਹੁਸੈਨ ਦੇ ਕੋਲ ਜਾ ਕੇ ਉਹਦਾ ਧੰਨਵਾਦ ਕੀਤਾ। ਜਦੋਂ ਧੰਨਵਾਦ ਕਰਨ ਆਇਆ ਤਾਂ ਸਾਹੁ ਹੁਸੈਨ ਨੇ ਕਿਹਾ, ਉਹ ਸਿੱਖਾ, ਲੱਤ ਤਾਂ ਤੇਰੀ ਗੁਰੂ ਨੇ ਆਪ ਠੀਕ ਕੀਤੀ ਆ, ਮੇਰਾ ਤੇ ਇਵੇਂ ਨਾਂ ਹੀ ਲਾਈ ਜਾਂਦੇ ਜੇ, ਇਵੇਂ ਮੇਰੇ ਸਿਰ ਤੇ ਲਾਈ ਜਾਂਦੇ ਜੇ। ਹੰਸ ਚੋਗ ਗ੍ਰੰਥ ਵਿੱਚ ਕਹਿੰਦੇ ਸਾਹੁ ਹੁਸੈਨ ਬਾਰੇ ਆਉਂਦਾ, ਹੰਸ ਚੋਗ ਗ੍ਰੰਥ ਹੋਇਆ, ਉਹਦੇ ਵਿੱਚ ਕਹਿੰਦੇ ਸਾਹੁ ਹੁਸੈਨ ਫਕੀਰ ਨਿਮਾਣਾ, ਕੀਤੇ ਕੌਲ ਜ਼ਰੂਰ ਕੀ ਜਾਣਾ, ਸਾਡਾ ਕੰਮ ਮਲਾਹ ਦੇ ਨਾਲ, ਮਨ ਲੱਗਾ ਵੇਹ ਪ੍ਰਵਾਹ ਦੇ ਨਾਲ। ਕਹਿੰਦੇ ਸਾਹੁ ਸੁਹਾਣ ਕਹਿਣ ਲੱਗਾ, ਇਹ ਤੇ ਭਾਈ ਤੇਰੇ ਗੁਰੂ ਨੇ ਕੀਤੀ ਲੱਤ ਠੀਕ ਆ, ਮੇਰਾ ਤੇ ਐਵੇਂ ਨਾਂ ਹੀ ਲਾਇਆ। ਕਿਉਂਕਿ ਐਸੇ ਸੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ। ਗਰੀਬ ਨਵਾਜ ਐਸੇ ਨੇ ਸਤਿਗੁਰੂ ਜੀ। ਇਹ ਥੋੜਾ ਕਿਹਾ ਕਿ ਤੇਰੀ ਮੈਂ ਲੱਤ ਠੀਕ ਕੀਤੀ, ਨਹੀਂ ਭਾਈ। ਅੱਜ।